ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ Ezylife Store ਭਵਾਨੀਗੜ੍ਹ ਦੇ ਉੱਤੇ ਖੜੇ ਹੋਏ ਹਾਂ। ਇੱਧਰ ਇੱਕ ਵਾਰੀ ਨਜ਼ਰ ਮਰਵਾ ਦਿਓ, ਜਿੱਧਰੋਂ ਟਰੱਕ ਆ ਰਿਹਾ ਹੈ, ਵੱਡਾ ਹਾਈਵੇ ਹੈ ਜੋ ਸੰਗਰੂਰ ਤੋਂ ਪਟਿਆਲੇ ਨੂੰ ਜਾ ਰਿਹਾ ਹੈ, ਉਧਰੋਂ ਟਰੱਕ ਆ ਰਿਹਾ ਰਾਮਪੁਰਾ ਪਿੰਡ ਨੂੰ। ਇਸ ਰਾਮਪੁਰਾ ਰੋਡ ਦੇ ਉੱਤੇ ਲਵਲੀ ਕਰਿਆਨਾ ਸਟੋਰ ਹੈ। ਦੀਪਕ ਹਸਪਤਾਲ ਦੇ ਕੋਲੋਂ ਇਹ ਰਸਤਾ ਮੁੜਦਾ ਹੈ। Ezylife Store ਦੇ ਆਪਾਂ ਅੰਦਰ ਆ ਗਏ ਹਾਂ। ਤੁਹਾਡਾ ਇੱਥੇ ਜਿੱਥੇ ਪੁਰਾਣਾ ਸਮਾਨ ਹੈ ਉਹ ਕੱਟਿਆ ਜਾਂਦਾ ਹੈ। ਕੋਈ ਵੀ ਪੁਰਾਣਾ cooler, washing machine, fridge, A C ਚੱਕ ਲਿਓ, ਤੁਹਾਡਾ ਪੁਰਾਣਾ ਕੱਟਿਆ ਜਾਊਗਾ। ਇਹ ਵੀ ਦਿਖਾ ਦਿਓ ਇੱਕ ਵਾਰੀ, ਬੈਟਰੇ ਪਏ ਨੇ ਤੁਹਾਡੇ ਪੁਰਾਣੇ, ਉਹ ਵੀ ਕੱਟੇ ਦੇ ਜਾਣਗੇ। ਔਰ ਨਾਲ ਨਾਲ ਅੱਜ ਗਰਮੀਆਂ ਦਾ ਜਿਹੜਾ ਸੀਜ਼ਨ ਹੈ ਉਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਦਿਖਾਉਣ ਜਾ ਰਹੇ ਹਾਂ ਕਿ ਕੂਲਰ, ਏਸੀ, ਪੱਖਿਆਂ ਦੀ, ਇਨਵਰਟਰ, ਬੈਟਰੀਆਂ ਦੀ ਕਿੰਨੀ ਸਾਨੂੰ ਜ਼ਰੂਰਤ ਹੈਗੀ, ਉਹਦੇ ਨਾਲ ਕੀ ਕੀ ਆਫਰਾਂ ਮਿਲ ਰਹੀਆਂ ਨੇ। ਔਰ ਦੋਸਤੋ ਆ ਜਾਓ, ਇੱਕ ਵਾਰੀ ਡਿਸਪਲੇ ਦੇ ਵਿੱਚ ਨਜ਼ਰ ਮਰਾ ਦਿਓ, ਫਿਰ ਆਪਾਂ ਦੱਸਦੇ ਹਾਂ। ਇੱਕ ਵਾਰੀ ਇਹ ਕੂਲਰ ਦਿਖਾ ਦਿਓ ਪਹਿਲਾਂ, ਕੂਲਰ ਦਿਖਾਇਓ, ਗਰਮੀਆਂ ਦਾ ਸੀਜ਼ਨ ਹੈ। ਆਪਾਂ ਮੁੜ ਕੇ ਆਉਂਦੇ ਹਾਂ ਉੱਥੇ। ਇੱਧਰ ਆ ਜਾਓ, ਇੱਥੋਂ ਲੱਗ ਜਾਓ। ਹਾਂਜੀ, ਸਿਰਫ ਤੇਈ ਸੌ ਨੱਬੇ ਤੋਂ ਕੂਲਰ ਸਟਾਰਟ ਹੋ ਜਾਂਦਾ ਹੈ। ਇੰਨੇ ਪਿਆਰੇ ਪਿਆਰੇ ਕੂਲਰ ਇੱਥੇ ਪਏ ਨੇ ਭਵਾਨੀਗੜ੍ਹ ਦੇ ਵਿੱਚ, ਤੁਸੀਂ ਦੇਖ ਰਹੇ ਹੋ ਦੋਸਤੋ। ਇਹ ਹਰ ਕਲਰਫੁੱਲ ਪਿਆਰਾ ਇੰਨਾ ਰੋੜੂ ਵਾਲਾ, ਆਈਸ ਵਾਲਾ ਜਿਹੜਾ ਕੂਲਰ ਹੈ ਤੁਹਾਨੂੰ ਇੱਥੇ ਮਿਲ ਜੂਗਾ। ਜੇ ਮੇਰਾ ਖਿਆਲ ਹੈ ਇਸ ਸਟੋਰ 'ਚ ਗੇੜਾ ਦੇਣ ਲੱਗ ਜਾਈਏ ਤਾਂ ਇੰਨੇ ਕੂਲਰ ਨੇ ਜਿਹੜੇ ਡਿਸਪਲੇ ਦੇ ਵਿੱਚ ਲੱਗੇ ਹੋਏ ਨੇ, ਇੰਨੇ ਇੰਨੇ ਨੜਿਨਵੇਂ ਗਿਆਰਾਂ ਕੂਲਰ। ਇੱਧਰ ਵੀ ਦਿਖਾਇਓ, ਇਹ ਦੋਨੇ ਪਾਸੇ ਨਜ਼ਰ ਮਰਵਾ ਦਿਓ ਇੱਕ ਵਾਰੀ ਕੂਲਰਾਂ ਦੇ ਉੱਤੇ ਸਾਰੇ ਨਜ਼ਰ ਮਰਵਾ ਦਿਓ। ਇੱਧਰ ਵੀ ਪਏ, ਇੱਧਰ ਵੀ ਪਏ, ਉੱਧਰ ਵੀ ਪਏ। ਇੱਕ ਸੌ ਤੇਰਾਂ ਕੂਲਰ ਜਿਹੜੇ ਡਿਸਪਲੇ ਦੇ ਵਿੱਚ ਲੱਗੇ ਨੇ। ਕਮਾਲ ਦੀ ਗੱਲ ਹੈ, ਭਵਾਨੀਗੜ੍ਹ ਦੇ ਵਿੱਚ ਐਸਾ ਇੱਕ ਸਟੋਰ ਹੈਗਾ ਜਿੱਥੇ ਇੱਕ ਸੌ ਤੇਰਾਂ ਕੂਲਰ ਡਿਸਪਲੇ ਦੇ ਵਿੱਚ ਲੱਗੇ ਹੋਏ ਨੇ। ਗੋਡਾਊਨ 'ਚ ਤੁਸੀਂ ਅੰਦਾਜ਼ਾ ਲਾ ਲਓ ਕਿੰਨੇ ਕੂਲਰ ਹੋਣਗੇ। ਦੋਸਤੋ ਫਟਾਫਟ ਆ ਜਾਓ, ਆਪਾਂ ਏਸੀਆਂ ਦੇ ਉੱਤੇ ਵੀ ਗੱਲ ਕਰੀਏ। ਹਰ ਕਿਸਮ ਦਾ ਏਸੀ ਤੁਹਾਨੂੰ ਇੱਥੇ ਮਿਲ ਜੂਗਾ। ਮੈਂ ਜਿਹੜੇ ਦੋਸਤ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਸਰਦਾ, ਕਿਉਂਕਿ ਏਸੀ ਜਿਹੜਾ ਹੁੰਦਾ ਉਹ ਨਮੀ ਨੂੰ ਖਤਮ ਕਰ ਦਿੰਦਾ। ਨਮੀ ਜਦੋਂ ਖਤਮ ਹੋ ਜਾਂਦੀ ਹੈ ਖੁਸ਼ਕੀ ਪੈਦਾ ਕਰਦੀ ਹੈ। ਕੂਲਰ ਜਿਹੜਾ ਹੈਗਾ ਨਮੀ ਪੈਦਾ ਕਰਦਾ, ਇਹਦੇ ਨਾਲ ਖੁਸ਼ਕੀ ਨਹੀਂ ਹੁੰਦੀ। ਇਸ ਕਰਕੇ ਜੇ ਸਰਦਾ ਏਸੀ ਬਿਨਾਂ ਏਸੀ ਦੇ ਕਈ ਨੁਕਸਾਨ ਨੇਗੇ, ਖੁਸ਼ਕੀ ਪੈਂਦੀ ਹੈ, ਸਕਿਨ ਖਰਾਬ ਹੁੰਦੀ ਹੈ, ਲਾਈਟ ਜ਼ਿਆਦਾ ਖਾਂਦਾ। ਹਾਂ, ਜੇ ਲਵਾਉਣਾ ਹੀ ਹੈ ਏਸੀ ਤਾਂ ਜਿਹੜਾ ਨਵਾਂ ਬਿਲਕੁਲ ਲੇਟੈਸਟ ਟੈਕਨੋਲੋਜੀ ਦਾ ਏਸੀ ਆਇਆ ਤੁਹਾਨੂੰ Ezylife Store ਤੇ ਮਿਲੂਗਾ, ਜਿਹਦੇ ਵਿੱਚ ਡਬਲ ਕੰਪਰੈਸਰ ਲੱਗਿਆ ਹੋਇਆ। ਜਦੋਂ ਏਸੀ ਕੂਲਿੰਗ ਬੰਦ ਕਰਨੀ ਬੰਦ ਕਰ ਦਿੰਦਾ ਹੈ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ, ਪਰ ਜਿਹੜਾ ਲੇਟੈਸਟ ਟੈਕਨੋਲੋਜੀ ਦਾ ਤੁਹਾਨੂੰ ਏਸੀ ਹੈਗਾ ਉਹ ਸਾਡੇ ਹੀ ਸਟੋਰ ਤੇ ਮਿਲੂਗਾ। ਇਸ ਕਰਕੇ ਤੁਸੀਂ ਉੱਥੇ ਪਹੁੰਚੋ ਫਟਾਫਟ, Ezylife Store ਭਵਾਨੀਗੜ੍ਹ। ਦੂਸਰਾ ਫਰਾਟੇ ਪੱਖੇ ਪਏ ਨੇ, ਤੁਸੀਂ ਚੱਕ ਲਿਓ, ਤੁਹਾਡਾ ਪੁਰਾਣਾ ਹਜ਼ਾਰ ਰੁਪਏ ਦੇ ਕੱ- ਵਿੱਚ ਕੱਟਿਆ ਜਾਊਗਾ। ਔਰ ਇੱਧਰ ਤੁਸੀਂ ਦੇਖ ਰਹੇ ਹੋ ਕੂਲਰ ਜਿਹੜਾ ਹੈਗਾ ਤੇਈ ਸੌ ਨੱਬੇ ਦਾ। ਔਰ ਇੱਧਰ ਵੀ ਦਿਖਾ ਦਾਂ ਜੇ ਤੁਸੀਂ ਲੈਣਾ ਹੈ, ਕੂਲਰ ਸਿਰਫ ਤੁਹਾਡਾ ਸਕੀਮ ਦੇ ਵਿੱਚ ਚਾਰ ਹਜ਼ਾਰ ਅੱਠ ਸੌ ਦਾ ਰਹਿ ਜਾਂਦਾ। ਐਡਾ ਵੱਡਾ ਕੂਲਰ ਦੇਖੋ, ਪੰਜ ਸਾਢੇ ਪੰਜ ਫੁੱਟ ਦਾ ਕੂਲਰ ਸਿਰਫ ਚਾਰ ਹਜ਼ਾਰ ਅੱਠ ਸੌ ਦਾ ਰਹਿ ਜਾਂਦਾ ਲੋਹੇ ਵਾਲਾ ਕੂਲਰ। ਇੱਧਰ ਦਿਖਾ ਦਿਓ, ਕਾਊਂਟਰ ਕੂਲਰ ਸਿਰਫ ਤੇਈ ਸੌ ਨੱਬੇ ਦਾ। ਇਦੋਂ ਸਸਤਾ ਭਵਾਨੀਗੜ੍ਹ, ਭੀਖੀ, ਮੋਰਿੰਡਾ, ਸਰਹੰਦ ਦੇ ਵਿੱਚ ਹੀ ਤੁਹਾਨੂੰ ਮਿਲਣਾ Ezylife Store ਦੇ ਉੱਤੇ। ਬਾਕੀ ਦੂਸਰਾ ਮੈਂ ਦਿਖਾ ਦਾਂ ਇੱਕ ਵਾਰੀ, ਉਹ ਸਾਹਮਣੇ ਪੱਤੀਆਂ ਨੇਗੀਆਂ, ਖਾ ਬੰਦ ਪਈਆਂ ਨੇ, ਕੋਈ ਹੱਲ ਨਹੀਂ ਰਹੀ। ਇਹ ਤੁਸੀਂ ਦੇਖੋ, ਇਹਨਾਂ ਦੇ ਟੈਗ ਨੇ ਜਿਹੜੇ ਇਹ ਬੰਦ ਪਏ ਨੇ, ਕੋਈ ਨਹੀਂ ਹੱਲ ਰਿਹਾ, ਰੁਕੇ ਹੋਏ ਨੇ। ਹੁਣ ਮੈਂ ਕਹਿਣਾ ਉਹ ਜੱਗੀ ਨੂੰ, ਉਹ ਜੱਗੀ ਮਾਰੀ ਕਿਹੜਾ ਕੂਲਰ ਦਾ ਹੈਂਡਲ, ਇਹ ਹੈਂਡਲ ਮਾਰਨ ਦੇ ਦੇਰ ਹੈ। ਇੱਥੇ ਦੋਸਤੋ ਹਵਾ ਪਹੁੰਚ ਗਈ ਹੈ, ਦੇਖੋ ਸੱਤਰ ਫੁੱਟ ਹਵਾ ਜਾ ਰਹੀ ਹੈ। ਇਹ ਆ ਦੇਖੋ, ਆ ਦੇਖੋ, ਆ ਦੇਖੋ ਕਿਵੇਂ ਹਨੇਰੀ ਲਿਆ ਰੱਖੀ ਹੈ ਨਾ ਬੱਤੀਆਂ ਦੀ ਸੱਤਰ ਫੁੱਟ ਤੱਕ। ਅੱਗੇ ਤੁਹਾਨੂੰ ਦਿਖਾਉਂਦੇ ਆ, ਅੱਗੇ ਮਾਰਿਓ ਨਿਗਾਹ ਉੱਧਰ। ਆ ਦੇਖੋ ਇੱਥੇ ਤੱਕ ਜਿਹੜੀ ਹਵਾ ਉਹ ਪਹੁੰਚਦੀ ਪਹੁੰਚਦੀ ਇੱਥੋਂ ਕੰਧ 'ਚ ਟੱਕਰ ਮਾਰ ਕੇ ਥੱਲੇ ਨੂੰ ਜਾ ਰਹੀ ਹੈ ਹਵਾ। ਆ ਦੇਖੋ ਇੱਧਰ ਥੱਲੇ ਉਤਰ ਗਈ ਹਵਾ। ਐਦੂ ਵਧੀਆ ਕੂਲਰ, ਉਹ ਨੀਚੇ ਨਜ਼ਰ ਮਰਵਾ ਦਿਓ ਕਿ ਉਧਰ ਨੀਚੇ ਉਤਰ ਗਈ ਹਵਾ, ਟੱਕਰ ਮਾਰੀ ਸੱਤਰ ਫੁੱਟ ਤੇ ਆ ਕੇ ਇਸ ਕੂਲਰ ਨੇ। ਉਹ ਕੂਲਰ ਦਿਖਾ ਦਿਓ ਦੋਸਤਾਂ ਨੂੰ। ਜਦੋਂ ਵੀ ਸਾਡੇ ਸਟੋਰ ਤੇ ਕਿਤੇ ਵੀ ਜਾਓ, ਮੋਰਿੰਡੇ ਜਾਓ, ਭੀਖੀ ਜਾਓ, ਭਵਾਨੀਗੜ੍ਹ ਜਾਓ ਔਰ ਸਰਹੰਦ ਜਾਓ, ਇਹ ਕੂਲਰ ਹੈ ਜਿਹੜਾ ਤੁਸੀਂ ਲੈਣਾ ਜਾ ਕੇ ਵੀ ਸਾਨੂੰ ਕੇ ਸੀ ਆਈ ਦੀ ਕੂਲਰ ਚਾਹੀਦਾ, ਉਹਨਾਂ ਨੂੰ ਜਾ ਕੇ ਕਹਿਣਾ ਕਿ ਕੇ ਸੀ ਆਈ ਦੀ ਕੂਲਰ ਚਾਹੀਦਾ, ਹੋਰ ਕੂਲਰ ਨਹੀਂ ਚਾਹੀਦਾ, ਕਿਉਂਕਿ ਇੰਨਾ ਧਾਕੜ ਉਨਾਹਠ ਗਿਆਰਾਂ ਕੂਲਰ ਆ। ਆਹ ਦੇਖੋ ਕਿਵੇਂ ਹਨੇਰੀ ਲਿਆ ਰੱਖੀ ਇਹਨਾਂ ਦੀ। ਆਹ ਦੇਖੋ, ਇੰਨੀ ਤਾਂ ਜਿੰਨਾ ਤੂਫਾਨ ਆਇਆ ਇੰਨਾ ਤਾਂ ਉਦੋਂ ਇਹ ਪੱਤੀਆਂ ਨਹੀਂ ਝੁੱਲੀਆਂ। ਉੱਪਰ ਤੱਕ ਦਿਖਾ ਦਿਓ, ਆਹ ਉੱਪਰ ਦੇਖੋ, ਨੀਚੋਂ ਲੈ ਕੇ ਛੱਤ ਤੱਕ ਦੀ ਹਵਾ, ਜੇ ਛੱਤ ਨਾ ਹੋਵੇ ਤਾਂ ਵਿੱਚ ਦੀ ਹਵਾ ਨਿਕਲ ਜਾਏ ਉੱਪਰ ਨੂੰ। ਉਹ ਦੇਖੋ ਥੱਲੇ ਪੌੜੀਆਂ ਰਾਹੀਂ ਹਵਾ ਉਤਰ ਰਹੀ ਹੈ। ਇੱਕ ਦੋਸਤੋ ਉਰੇ ਨੇੜੇ ਲਿਆਓ, ਹੋਰ ਸਕੀਮ ਦੱਸ ਦਈਏ ਤੁਹਾਨੂੰ ਕਿ ਇਹਦੇ ਨਾਲ ਜਿਹੜੀ ਸਕੀਮ ਹੈਗੀ, ਕੋਈ ਵੀ ਤੁਸੀਂ battery, inverter, cooler, fridge, A C, washing machine, bed, sofa, ਅਲਮਾਰੀ ਸਾਡੇ Ezylife Store Sirhind, Bhawanigarh, Morinda, Bhikhi ਤੋਂ ਲਓਗੇ ਤਾਂ ਤੁਹਾਨੂੰ ਸਿਰਫ, ਦੇਖੋ ਨੇੜੇ ਕਰ ਦਿਓ ਕੈਮਰਾ, Ezylife Store ਦਾ ਧਮਾਕਾ ਹੈ, ਸਿਰਫ ਹਜ਼ਾਰ ਰੁਪਏ ਦੀ ਖਰੀਦ ਕੋਈ ਵੀ ਲਿਆ ਪ੍ਰੋਡਕਟ, ਪਹਿਲੇ ਹਜ਼ਾਰ ਗਾਹਕਾਂ ਲਈ ਹੈ, ਚਾਰ ਬੰਪਰ ਕੂਪਨ ਫ੍ਰੀ ਨੇ ਦੋਸਤੋ। ਪਹਿਲੇ ਚਾਰ ਰੱਖੜੀ ਤੇ ਤੁਹਾਨੂੰ ਸੋਨੇ ਦਾ ਸਿੱਕਾ ਨਿਕਲਣਾ, ਚਾਰ ਕੂਪਨ ਮਿਲਣੇ ਨੇ। ਦੂਸਰਾ ਦੀਵਾਲੀ ਤੇ ਤੁਹਾਨੂੰ ਸਕੂਟਰੀ ਨਿਕਲਣੀ ਹੈ, ਤੀਸਰਾ ਲੋਹੜੀ ਤੇ ਏਅਰ ਫਰਾਇਰ ਨਿਕਲਣਾ, ਪੰਜਵਾਂ ਚੌਥਾ ਵਿਸਾਖੀ ਦੇ ਉੱਤੇ ਤੁਹਾਨੂੰ ਮੋਟਰਸਾਈਕਲ ਨਿਕਲਣਾ। ਪੰਜਵਾਂ ਇੱਕ ਹੋਰ ਚੀਜ਼ ਦੱਸਦਾ ਤੁਹਾਨੂੰ, ਸਾਡੇ ਪੇਜ ਆ ਈਜੀ ਲਾਈਫ ਦਾ ਨਾਮ ਤੇ ਉੱਤੇ ਅਸੀਂ ਤੁਹਾਨੂੰ ਮੈਂਸ਼ਨ ਕਰ ਦਾਂਗੇ, ਲਿੰਕ ਦੇ ਵਿੱਚ ਵੀ ਪਾ ਦਾਂਗੇ ਤੇ ਉੱਪਰ ਵੀ ਆ ਤੁਸੀਂ ਦੇਖ ਰਹੇ ਹੋ ਈਜੀ ਲਾਈਫ ਦਾ ਪੇਜ ਆ।
ਇਹਨੂੰ ਤੁਸੀਂ ਲਾਈਕ ਫੋਲੋ ਕਰਕੇ ਵੱਧ ਤੋਂ ਵੱਧ ਪੰਜ ਗਰੁੱਪਾਂ 'ਚ WhatsApp ਤੇ ਸ਼ੇਅਰ ਕਰ ਦਿਓ ਤੇ Facebook, YouTube, Insta ਤੇ ਸ਼ੇਅਰ ਕਰ ਦਿਓ। ਤੁਹਾਨੂੰ ਇਹ ਚਾਰ ਕੂਪਨ ਫ੍ਰੀ 'ਚ ਵਿੱਚ ਆਨਲਾਈਨ ਮਿਲ ਜਾਣਗੇ। ਤੇ ਸਕਰੀਨ ਤੇ ਜੋ ਨੰਬਰ ਚੱਲ ਰਹੇ ਨੇ, ਉਹ ਤੇ WhatsApp ਪਾ ਦਿਓ ਤੁਸੀਂ ਸਾਨੂੰ। ਉਹਦਾ ਸਕਰੀਨਸ਼ਾਟ ਵੀ ਮੈਂ ਸ਼ੇਅਰ ਕਰਤਾ, ਲਾਈਕ ਕਰ ਲਿਆ, ਫੋਲੋ ਕਰ ਲਿਆ, ਇਹ ਤੁਹਾਨੂੰ ਮਿਲ ਜਾਣਗੇ। ਬਾਕੀ ਤੁਹਾਨੂੰ ਅਸੀਂ ਆਹ ਪੇਜ ਵੀ ਨਾਲ ਪਾ ਦਾਂਗੇ। ਇਹ ਪੇਜ ਸਕੈਨ ਕਰਕੇ ਤੁਸੀਂ ਲਾਈਕ ਫੋਲੋ ਕਰ ਲਿਓ, ਪੰਜ WhatsApp ਗਰੁੱਪਾਂ ਦੇ ਵਿੱਚ ਪਾ ਦਿਓ। ਚਾਰ ਕੂਪਨ ਜਿਹੜੇ ਹੈਗੇ ਤੁਹਾਨੂੰ ਫ੍ਰੀ ਮਿਲ ਰਹੇ ਨੇ। ਕਾਹਦੇ? ਸੋਨੇ ਦੇ ਸਿੱਕੇ ਦਾ, ਸਕੂਟਰੀ ਦਾ, ਏਅਰ ਫਰਾਇਰ ਦਾ, ਮੋਟਰਸਾਈਕਲ ਦਾ। ਪਿਛਲੀ ਵਾਰ ਤੁਸੀਂ ਦੇਖਿਆ, ਜਿਨ੍ਹਾਂ ਨੇ ਸਾਡੀ ਵੀਡੀਓ ਲਾਈਕ ਫੋਲੋ ਸ਼ੇਅਰ ਕੀਤੀ ਸੀਗੀ, ਆਸਟ੍ਰੇਲੀਆ ਦੇ ਵਿੱਚ ਬੈਠੇ ਹੋਏ ਨੇ ਰਜਿੰਦਰ ਸਿੰਘ ਜੀ, ਜਿਨ੍ਹਾਂ ਨੂੰ ਮੋਟਰਸਾਈਕਲ ਨਿਕਲਿਆ। ਤੇ ਮੋਟ ਬਾਕੀ ਤੁਸੀਂ ਵੀਡੀਓ ਦੇ ਵਿੱਚ ਆਮ ਦੇਖਦੇ ਰਹਿੰਦੇ ਹੋ ਸਾਡੀਆਂ ਦੇ ਵਿੱਚ ਕਿ ਸਾਰੀਆਂ ਵੀਡੀਓ ਦੇ ਵਿੱਚ ਗਿਫਟ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਇੱਕ ਹੋਰ ਤੁਹਾਨੂੰ ਅਸੀਂ ਸਪੈਸ਼ਲ ਕੂਪਨ ਸੈਂਡ ਕਰਾਂਗੇ ਕਿ ਜਿਹਦੇ ਵਿੱਚ ਬਾਰਾਂ ਮਹੀਨਿਆਂ ਦੇ ਵਿੱਚ ਤੁਹਾਨੂੰ ਸਪੈਸ਼ਲ ਗਿਫਟ ਹੈ ਜਿਹੜਾ ਉਹ ਨਿਕਲਣਾ ਹੀ ਨਿਕਲਣਾ ਹੈ। ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਲਾਈਕ ਫੋਲੋ ਕਰਕੇ ਸ਼ੇਅਰ ਕਰ ਦਿਓ ਦਬਾ ਕੇ, ਤਾਂ ਕਿ ਕਿਸੇ ਗਰੀਬ ਆਦਮੀ ਦਾ ਫਾਇਦਾ ਹੋ ਜੇ ਔਰ ਤੇਈ ਸੌ ਨੱਬੇ ਦੇ ਵਿੱਚ ਉਹਨਾਂ ਨੂੰ ਕੂਲਰ ਮਿਲ ਜੇ। ਐਡਾ ਵੱਡਾ ਲੋਹੇ ਵਾਲਾ ਕੂਲਰ ਹੈ ਜਿਹੜਾ ਸਿਰਫ ਸਕੀਮ ਦੇ ਆਫਰ ਦੇ ਵਿੱਚ ਚਾਰ ਹਜ਼ਾਰ ਅੱਠ ਸੌ ਦਾ ਮਿਲ ਜੇ। ਹੋਰ ਕੀ ਚਾਹੀਦਾ ਹੈ? ਦੋਸਤੋ, ਸਾਰੇ ਦੋਸਤ ਜਿਹੜੇ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।